ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਇੱਥੇ ਠੀਕ ਠਾਕ ਆ। ਪਰਮਾਤਮਾ ਤੁਹਾਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਨੁਸਖਾ ਲੈ ਕੇ ਆਏ ਹਾਂ, ਨੁਸਖਾ ਕੀ, ਯੋਗਾ ਲੈ ਕੇ ਆਏ ਹਾਂ ਧੌਣ ਬਾਰੇ। ਅੱਜ ਕੱਲ੍ਹ ਧੌਣਾਂ ਬਹੁਤ ਦੁਖਦੀਆਂ। ਜਿਹੜੀ ਬੀਬੀ ਮਰਜ਼ੀ ਗੱਲ ਕਰੇ, ਆਖਦੀ ਮੇਰੇ ਮੋਢੇ ਜਕੜੇ ਪਏ ਆ, ਮੇਰੀ ਧੌਣ ਦੁਖਦੀ ਆ, ਮੈਥੋਂ ਕੰਮ ਨਹੀਂ ਹੁੰਦਾ, ਮੇਰੇ ਹੱਥ ਵੀ ਦੁਖਦੇ ਆ ਨਾਲ। ਪਤਾ ਜਦੋਂ ਆਪਣੀ ਧੌਣ ਦੁਖਣ ਲੱਗ ਜਾਂਦੀ ਤੇ ਨਾਲ ਇਹ ਨਾੜਾਂ ਜਿਹੜੀਆਂ ਸਾਰੀਆਂ ਇਹ ਧੌਣ ਨੂੰ ਹੀ ਜਾਂਦੀਆਂ, ਹੱਥਾਂ ਦੀਆਂ ਵੀ। ਤੇ ਜੇ ਆਪਾਂ ਯੋਗਾ ਯੂਗਾ ਕਰਦੇ ਰਹਿੰਦੇ ਹਾਂ ਤਾਂ ਆਪਣਾ ਸਰੀਰ ਠੀਕ ਬਣਿਆ ਰਹਿੰਦਾ। ਤੇ ਵੱਧ ਤੋਂ ਵੱਧ ਹੀ ਯੋਗਾ ਕਰਨਾ ਚਾਹੀਦਾ। ਅੱਜ ਕੱਲ੍ਹ ਐਵੇਂ ਇੰਨੇ ਕੰਮ ਤਾਂ ਹੈ ਨਹੀਂ ਗੇ, ਜਿਵੇਂ ਪਹਿਲਾਂ ਕੰਮ ਹੁੰਦੇ ਸੀ ਉਵੇਂ ਕੰਮ ਨਹੀਂ। ਅੱਗੇ ਤਾਂ ਕੱਪੜੇ ਧੋਣੇ, ਆਏ ਸਾਰਾ ਦਿਨ ਕੰਮ ਕਰਨਾ ਤੇ ਆਪੇ ਕਸਰਤ ਹੋਈ ਜਾਂਦੀ ਸੀ, ਯੋਗਾ ਵੀ ਹੋਈ ਜਾਂਦਾ ਸੀ। ਦੁੱਧ ਰਿੜਕਣੇ ਤੇ ਉਹ ਵੀ ਧੌਣ ਦਾ ਯੋਗਾ ਹੀ ਸੀ। ਤੇ ਹੁਣ ਕੰਮ ਕੀ ਅੱਜ ਕੱਲ੍ਹ? ਪਹਿਲਾਂ ਤਾਂ 7 ਵਜੇ ਉੱਠਣਾ ਹੈ ਤੇ ਜੇ ਸਕੂਲ ਨਹੀਂ ਜਾਣਾ ਫਿਰ ਤਾਂ 7 ਦਾ 7 ਵੱਜ ਜਾਂਦੇ ਉੱਠਣ ਨੂੰ। ਊਂ ਚੱਲ 6:30 ਉੱਠ ਖੜ੍ਹਦੇ, ਜਿਨ੍ਹਾਂ ਨੇ ਸਕੂਲ ਜਾਣਾ 6:30 ਉੱਠ ਖੜ੍ਹਦੀਆਂ, ਤੇ ਜਿਹੜੀਆਂ ਜਮਾਂ ਹੀ ਕੱਲੀਆਂ ਘਰੀਆਂ ਉਹ 5 ਵਜੇ ਉੱਠ ਖੜ੍ਹਦੀਆਂ। ਪਰਿਵਾਰ ਦਾ ਕੰਮ ਹੁੰਦਾ, ਬੱਚੇ ਵੀ ਆ, ਉਹਨਾਂ ਨੂੰ ਸਕੂਲ ਤੋਰਨਾ, ਉਹ ਥੋੜ੍ਹਾ ਜਿਹਾ ਸੁਨੇਹਾ ਉੱਠ ਖੜ੍ਹਦੀਆਂ। ਤੇ ਫਿਰ ਅੱਜ ਕੱਲ੍ਹ ਵੀ ਐਂ ਆ, ਕੋਈ ਕਸਰਤ ਤਾਂ ਹੈ ਨਹੀਂ ਬਾਹਲੀ। ਪੋਚਿਆਂ ਪਾਚਿਆਂ ਵਾਲੀਆਂ ਲੱਗੀਆਂ ਹੋਈਆਂ, ਸਫਾਈਆਂ ਸਾਰਾ ਸਾਰਾ ਕੁਛ ਉਹਨਾਂ ਨੇ ਕਰਨਾ, ਕੱਪੜੇ ਵੀ ਉਹਨਾਂ ਨੇ ਧੋਣੇ ਆ। ਤੇ ਫਿਰ ਮੈਨੂੰ ਐਂ ਦੱਸੋ ਵੀ ਸਰੀਰ ਚੱਲੂ ਕਾਹਦੇ ਨਾਲ? ਫਿਰ ਯੋਗਾ ਕਰੋਗੇ ਤਾਂ ਹੀ ਬਚੋਗੇ। ਯੋਗੇ ਦੇ ਵੀ ਕੋਈ ਨੇੜੇ ਨਹੀਂ ਆਉਂਦਾ। ਆਹ ਮੋਬਾਇਲ ਨਹੀਂ ਸੂਤ ਆਉਂਦੇ, ਸਾਰਾ ਦਿਨ ਮੋਬਾਇਲ ਵੇਖੀ ਜਾਣਾ, ਮੋਬਾਇਲ ਵੇਖੀ ਜਾਣਾ। ਤੇ ਮੋਬਾਇਲਾਂ ਨਾਲ ਹੀ ਫਿਰ ਧੌਣ ਵੀ ਦੁਖਦੀ ਹੈ ਜਦੋਂ ਨੀਵੀਂ ਪਾ ਕੇ ਵੇਖੀ ਜਾਂਦੀਆਂ ਸਾਰਾ ਦਿਨ। ਤੇ ਮੈਂ ਤਾਂ ਤੁਹਾਡੇ ਨਾਲ ਸਿੱਧੇ ਲਫ਼ਜ਼ਾਂ 'ਚ ਗੱਲ ਕਰੂੰਗੀ, ਜਿਹੜੀ ਸੱਚੀ ਗੱਲ ਆ ਉਹ ਤਾਂ ਕਹਿਣੀ ਪਊ। ਕਰਦੇ ਆ ਨਾ ਹੀ ਕੰਮ, ਨਾ ਕੋਈ ਸਦਿਆਂ ਉੱਠਦਾ, ਨਾ ਕੋਈ ਮੋਬਾਇਲ ਦਾ ਖਹਿੜਾ ਛੱਡਦਾ। ਕੋਈ ਰਿਸ਼ਤੇਦਾਰ ਆਇਆ ਹੋਵੇ, ਉਹਦੇ ਨਾਲ ਕੋਈ ਗੱਲ ਨਹੀਂ ਕਰਨੀ। ਮੋਬਾਇਲ ਹੀ ਨਹੀਂ ਸੂਤ ਆਉਂਦੇ। ਉਹ ਰਿਸ਼ਤੇਦਾਰ ਆਉਂਦੇ, ਉਹ ਵੀ ਮੋਬਾਇਲ ਲੈ ਕੇ ਬਹਿ ਜਾਂਦੇ ਆ। ਕੋਈ ਕਿਸੇ ਨਾਲ ਗੱਲਬਾਤ ਨਹੀਂ, ਕੋਈ ਦੁੱਖ ਸੁੱਖ ਨਹੀਂ। ਅੱਗੇ ਭੈਣ ਭਰਾਵਾਂ ਦਾ ਵੀ ਦੁੱਖ ਸੁੱਖ ਹੁੰਦਾ ਸੀ, ਤੇ ਹੁਣ ਅੱਜ ਕੱਲ੍ਹ ਤਾਂ ਹਰੇਕ ਗੱਲ ਦਾ ਪਤਾ ਲੱਗੀ ਜਾਂਦਾ ਮੋਬਾਇਲਾਂ 'ਚ। ਤੇ ਦੁੱਖ ਸੁੱਖ ਵੀ ਰਹਿ ਵੀ ਕੀ ਗਏ? ਦੁੱਖ ਸੁੱਖ ਤਾਂ ਰਹੇ ਨਹੀਂ ਕੋਈ। ਅੱਗੇ ਅਗਲਾ 6 ਮਹੀਨਿਆਂ ਤੋਂ, ਸਾਲ ਤੋਂ ਭੈਣ ਭਰਾ ਟੱਕਰਦੇ ਸੀ ਤੇ ਸਾਰਾ ਦੁੱਖ ਸੁੱਖ ਕਰਨਾ ਉਹਨਾਂ ਨੇ, ਹੈਂ। ਤੇ ਇਸ ਕਰਕੇ ਵੀ ਮਾੜਾ ਮੋਟਾ ਯੋਗਾ, ਸਰੀਰ ਨੂੰ ਹਿਲਾਉਂਦੇ ਰਹੋ। ਨਹੀਂ ਵੀ ਚੱਲ ਤੁਸੀਂ ਕੰਮ ਕਰਦੇ ਤੇ ਸਰੀਰ ਤਾਂ ਹਿਲਾਉਣਾ ਪਊ ਨਾ ਮਾੜਾ ਮੋਟਾ। ਚੱਲ ਕੰਮ ਉਹ ਸਾਰਾ ਦਿਨ ਕਰਦੀਆਂ, ਐ ਨਹੀਂ ਗੱਲ ਵੀ ਕੁੜੀਆਂ ਨੂੰ ਕੰਮ ਨਹੀਂ, ਕੰਮ ਕੁੜੀਆਂ ਕਰਦੀਆਂ, ਪਰ ਕੱਸ ਵਾਲਾ ਕੰਮ ਕੋਈ ਨਹੀਂ। ਉਹ ਜਿਹੜਾ ਕੱਸ ਵਾਲਾ, ਉਹ ਤਾਂ ਸਫਾਈਆਂ 'ਤੇ ਲੱਗੀਆਂ, ਉਹ ਕਰੀ ਜਾਂਦੀਆਂ। ਫਿਰ ਵੇਖ ਲਓ ਕਿੰਨਾ ਕੱਸ ਵਾਲਾ ਕੰਮ ਹੈ, ਕਿੰਨਾ ਕੁ ਸਰੀਰ ਜਦ ਜ਼ੋਰ ਲੱਗਦਾ। ਅੱਗੇ ਪਹਿਲੀ ਗੱਲ ਤਾਂ ਪੋਚੇ ਪੂਚਿਆਂ ਦਾ ਹੁੰਦਾ ਹੀ ਨਹੀਂ ਸੀ ਨਾ, ਸਾਡੇ ਵੇਲੇ ਤਾਂ ਹੁੰਦਾ ਹੀ ਨਹੀਂ ਸੀ। ਉਹ ਸਾਡੀ ਕਦੇ ਧੌਣ ਹੀ ਨਹੀਂ ਸੀ ਦੁਖੀ, ਸਾਨੂੰ ਤਾਂ ਐਂ ਨਹੀਂ ਪਤਾ, ਨਾ ਕਦੇ ਸਿਰ ਦੁਖਿਆ ਸੀ ਤੇ ਨਾ ਕਦੇ ਧੌਣ ਦੁਖੀ ਸੀ, ਨਾ ਕਦੇ ਆਹ ਬਾਹਾਂ ਦੁਖੀਆਂ ਸੀ। ਐਡੇ ਐਡੇ ਥਾਪੇ ਮਾਰਨੇ, ਕੱਪੜੇ ਧੋਣੇ ਤੇ ਕੋਈ ਵਾਸਤਾ ਹੀ ਨਹੀਂ ਸੀ। ਖੇਤ ਧੋ ਕੇ ਲਿਆਉਣੇ ਕੱਪੜੇ ਖਾਲਾਂ 'ਤੇ, ਤੇ ਉੱਥੇ ਹੀ ਸਾਰੀ ਸਾਰੀ ਦਿਹਾੜੀ ਉੱਥੇ ਰਹਿ ਜਾਂਦੀ, ਉੱਥੇ ਰੋਟੀਆਂ ਖਾਣੀਆਂ, ਉੱਥੇ ਚਾਹ ਪੀਣੀਆਂ। ਇੰਨੀ ਰੌਣਕ ਹੁੰਦੀ ਸੀ ਖਾਲਾਂ 'ਤੇ, ਬਹੁਤ ਰੌਣਕ ਹੁੰਦੀ ਸੀ। ਤੇ ਉਹ ਫਿਰ ਆਏਂ ਆ ਵੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਯੋਗਾ ਜ਼ਰੂਰੀ ਆ, ਯੋਗਾ ਕਰੋ। ਚਲੋ ਹੁਣ ਪੁਰਾਣੇ ਕੰਮ ਤਾਂ ਛੱਡੋ, ਉਹ ਤਾਂ ਹੈ ਹੀ ਨਹੀਂ ਜਦੋਂ, ਕਰਨੇ ਵੀ ਕੀ ਆ। ਤੇ ਹੁਣ ਤੁਸੀਂ ਨਾ ਧੌਣ ਦਾ ਯੋਗਾ ਕਰੋ ਤੇ ਫਿਰ ਤੁਹਾਡੀ ਧੌਣ ਠੀਕ ਹੋਊਗੀ। ਪਰ ਧੌਣ ਦੀ ਤਕਲੀਫ ਬਹੁਤ ਆ, ਇਹ ਹੈਗੀ ਹੈ ਇਹਦੀ। ਪਹਿਲਾਂ ਤਾਂ ਤੁਸੀਂ ਐਂ ਕਰੋ, ਐਂ ਕਰੋ। ਜਿੰਨੇ ਵਾਰੀ ਕਰ ਸਕਦੇ ਆ, ਉਨੇ ਵਾਰੀ ਕਰੋ, ਕਿਉਂਕਿ ਜੇ ਸ਼ੁਰੂ ਕਰੋਗੇ ਫਿਰ ਤਾਂ ਤੁਹਾਥੋਂ 10-15 ਵਾਰੀ ਹੋਊ। ਚੱਲ ਮੈਂ ਤਾਂ ਗਿੱਝੀ ਵੀ, ਮੈਂ ਤਾਂ ਭਾਵੇਂ 50 ਵਾਰੀ ਕਰ ਲਾਂ, 100 ਵਾਰੀ ਕਰ ਲਾਂ, ਮੈਨੂੰ ਨਹੀਂ ਕੋਈ ਫਰਕ ਪੈਂਦਾ। ਫਿਰ ਉਹੀ ਕੂਹਣੀਆਂ ਹੈ, ਪੂਰੀਆਂ ਬਾਹਾਂ ਕੱਸ ਕੇ ਫਿਰ ਕਰਨਾ ਹੈ, ਪੂਰੀਆਂ ਕੱਸਣੀਆਂ ਬਾਹਾਂ, ਐਂ ਨਹੀਂ ਵੀ ਢਿੱਲੀਆਂ ਜਿਹੀਆਂ, ਫਿਰ ਤਾਂ ਜ਼ੋਰ ਹੀ ਨਹੀਂ ਲੱਗਣਾ। ਢਿੱਲੀਆਂ ਛੱਡ ਕੇ ਤਾਂ ਪੂਰੀ ਕੱਸ ਕੇ ਬਾਂਹ ਐਂ ਕਰਨਾ ਹੈ। ਹਾਂ, ਇਹ ਕਰ ਲਿਆ, ਫਿਰ ਐਂ ਕਰੋ, ਇਹ ਕਰ ਲਓ। ਚਲੋ ਮੈਂ ਤਾਂ ਤੁਹਾਨੂੰ ਦੱਸਦੀ ਹਾਂ ਵੀ ਐਂ ਕਰਨਾ ਹੈ। ਹੁਣ ਪਹਿਲਾਂ ਤੁਸੀਂ ਕੇਰਾਂ 10-10 ਵਾਰੀ ਸ਼ੁਰੂ ਕਰਨਾ ਹੈ ਤੇ 10 ਵਾਰੀ ਐਂ ਤੇ 10 ਵਾਰੀ ਆਹ ਕਰ ਲਓ, ਠੀਕ ਹੈ। ਫਿਰ ਇਹ ਬਾਹਾਂ ਦੀਆਂ ਨਾੜਾਂ ਜਿਹੜੀਆਂ, ਇਹ ਖੂਨ ਤੁਰਦਾ ਇਹਨਾਂ ਨਾਲ, ਤੇ ਉਹ ਖੂਨ ਆ ਜਿਹੜਾ ਉਹ ਧੌਣ ਨੂੰ ਜਾਂਦਾ। ਨਹੀਂ ਇੱਥੋਂ ਫਿਰ ਇਹ ਧੌਣ 'ਚ ਜਦੋਂ ਖੂਨ ਖੜ੍ਹ ਜਾਂਦਾ, ਉਦੋਂ ਫਿਰ ਦਰਦ ਤਾਂ ਹੋਊਗਾ। ਤੇ ਫਿਰ ਆਹ ਕਰੋ।
10 ਵਾਰੀ। ਫਿਰ ਦਾ ਐਂ 10 ਗਿਣਨਾ, ਪੂਰਾ ਦਬਾਅ ਪਾਉਣਾ ਤਾਂ ਸਿਰ ਨੂੰ ਆਪਦੇ ਬੰਨੀ, ਹੱਥ ਨਾਲ ਸਿਰ ਉਧਰ ਨੂੰ ਧੱਕਣਾ ਤਾਂ ਸਿਰ ਦਾ ਜ਼ੋਰ ਹੱਥ ਵੱਲ ਹੀ ਲਾਉਣਾ ਹੈ। ਇਹ ਤੁਸੀਂ ਜਿੰਨੇ ਵਾਰੀ ਕਰ ਸਕਦੇ ਆ, ਪੰਜ ਵਾਰੀ ਕਰ ਸਕਦੇ, ਪੰਜ ਵਾਰੀ ਕਰ ਲਓ। ਜਿੰਨਾ ਵੀ ਤੁਹਾਡੇ ਕੋਲ ਟਾਈਮ ਹੈਗਾ, ਉਸ ਹਿਸਾਬ ਨਾਲ ਤੁਸੀਂ ਕਰ ਸਕਦੇ ਆ। ਤੇ ਜੇ 10 ਵਾਰੀ ਕਰ ਸਕਦੇ ਤਾਂ ਫਿਰ ਬਹੁਤ ਚੰਗਾ। ਇਹਦੇ ਨਾਲ ਦਿਮਾਗ ਦੀਆਂ ਨਾੜਾਂ ਜਿਹੜੀਆਂ ਉਹ ਵੀ ਖੁੱਲ੍ਹਦੀਆਂ, ਦਿਮਾਗ ਵੀ ਖੁੱਲ੍ਹਦਾ ਇਹਦੇ ਨਾਲ। ਇਹ ਬਹੁਤ ਵਧੀਆ ਤੇ ਕਰ ਸਕਦੇ ਹਾਂ ਇਹਦੇ ਨਾਲ। ਫਿਰ ਤੁਸੀਂ ਕਰੋ। ਇਹ 10 ਵਾਰੀ ਕਰ ਲਓ। ਮੈਂ ਤਾਂ ਗਿਣਤੀ ਨਹੀਂ ਕਰਦੀ, ਮੈਂ ਤਾਂ ਵੈਸੇ ਕਰੀ ਜਾਂਦੀ ਹਾਂ। ਜਿੰਨੇ ਵਾਰੀ ਵੀ ਤੁਸੀਂ 10 ਵਾਰੀ ਕਰ ਲਓ ਵੱਧ ਤੋਂ ਵੱਧ ਇਹ।
ਇਹ ਤੁਸੀਂ ਪੰਜ ਵਾਰੀ ਕਰ ਲਓ, ਪੰਜ ਵਾਰੀ ਐਂ ਕਰਨਾ। ਪੰਜ ਵਾਰੀ ਬਹੁਤ ਹੈ, ਇਹ ਪੰਜ ਵਾਰੀ ਕਰ ਸਕਦੇ ਹਾਂ। ਇਹ ਵੀ ਬਹੁਤ ਵਧੀਆ ਯੋਗਾ ਇਹ, ਇਹਦੇ ਨਾਲ ਮੋਰ ਖੁੱਲ੍ਹਦੇ ਆ, ਕਿਉਂਕਿ ਐਂ ਜਦੋਂ ਆਪਾਂ ਐਂ ਕਰਦੇ ਹਾਂ ਤੇ ਮੋਰ ਐਂ ਇਹਦੀ ਕਸਰਤ ਹੁੰਦੀ ਹੈ। ਅਤੇ ਫਿਰ ਤੁਸੀਂ ਕਰਨਾ ਜਿਵੇਂ ਹੁਣ ਅੱਗੇ ਤਾਂ ਬੁੜੀਆਂ ਦੁੱਧ ਰਿੜਕਦੀਆਂ ਸੀ, ਦੁੱਧ ਰਿੜਕਦੀਆਂ ਸੀ ਅਤੇ ਕਸਰਤ ਹੋ ਜਾਂਦੀ ਸੀ, ਆਪੇ ਯੋਗਾ ਹੋ ਜਾਂਦਾ ਸੀ। ਅਤੇ ਇਹ ਤੁਸੀਂ ਜਿੰਨੇ ਵਾਰੀ ਵੀ ਕਰ ਸਕਦੇ, ਇਹ ਤਾਂ ਚੰਗਾ ਹੀ ਚੰਗਾ। ਇਹ ਕਿਹੜਾ ਜ਼ੋਰ ਲੱਗਦਾ, 50 ਵਾਰੀ ਕਰ ਲਓ, 100 ਵਾਰੀ ਕਰ ਲਓ। ਦਿਨੇ ਵੀ ਬੈਠੇ ਬੈਠੇ ਭਾਵੇਂ ਤੁਸੀਂ ਅਗਰ ਕੁਰਸੀ 'ਤੇ ਬੈਠੇ ਆ ਅਤੇ ਦਿਨੇ ਵੀ ਆ ਕਰ ਸਕਦੇ ਆ, ਆਹ ਵੀ ਕਰ ਸਕਦੇ ਆ, ਦਿਨੇ ਤਿੰਨ ਚਾਰ ਵਾਰੀ ਕਰ ਸਕਦੇ। ਇਹ ਤਾਂ ਕੀ ਹੈ, ਇਹ ਤਾਂ ਆਪਾਂ ਬੈਠੇ ਬੈੱਡ 'ਤੇ ਜਾਂ ਕੁਰਸੀ 'ਤੇ ਬੈਠੇ ਕਰੀ ਜਾਂਦੇ ਹਾਂ। ਅਤੇ ਨਾਲ ਗੱਲਾਂ ਮਾਰੀ ਜਾਓ ਅਤੇ ਨਾਲ ਯੋਗਾ ਕਰੀ ਜਾਓ। ਅਤੇ ਦੂਜਾ।
ਇਹ ਵੀ ਤੁਸੀਂ ਕੇਰਾਂ ਸ਼ੁਰੂ ਕਰਨਾ ਤਾਂ 10 ਵਾਰੀ ਕਰਨਾ ਹੈ, 10 ਵਾਰੀ ਕਰਿਓ, ਫਿਰ ਤੁਹਾਡੇ ਬਾਹਲਾ ਕਰੋਗੇ ਤਾਂ ਧੌਣ ਆਕੜ ਜੂਗੀ, ਹੌਲੀ ਹੌਲੀ ਠੀਕ ਹੋਊਗੀ। ਅਤੇ ਕੇਰਾਂ ਤੁਸੀਂ 10 ਵਾਰੀ, ਪੰਜ ਵਾਰੀ ਕਰ ਸਕਦੇ ਆ। ਅਤੇ ਜਿਹੜਾ ਰੋਜ਼ ਕਰਦਾ ਚੱਲ ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਅਤੇ ਤੁਸੀਂ ਕੇਰਾਂ 10 ਤੋਂ ਸ਼ੁਰੂ ਕਰਨਾ ਹੈ।
ਆਹ ਜਿਹੜਾ ਯੋਗਾ ਨਾ, ਸਿਰ ਜਿਹਾ ਮਾੜਾ ਮਾੜਾ ਘੁਕਾਉਣ ਵਾਲਾ, ਇਹਦੇ ਨਾਲ ਧੌਣ ਦੇ ਜਰੱਕੇ ਪੈਣਗੇ। ਧੌਣ ਦੀਆਂ ਜਿਹੜੀਆਂ ਨਾੜਾਂ, ਉਹਨਾਂ ਦੇ ਚਰੜ ਚਰੜ ਹੋਣਗੀਆਂ ਤੇ ਉਹ ਫਿਰ ਆਪੇ ਠੀਕ ਹੋ ਜਾਣਗੀਆਂ ਜਦੋਂ ਰੋਜ਼ ਕਰੋਗੇ। ਇਹ ਯੋਗਾ ਰੋਜ਼ ਕਰੋ, ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ। ਇਹ ਜਿਹੜੀ ਧੌਣ ਦੁਖਦੀ ਹੈ ਨਾ, ਇਹ ਡਾਕਟਰਾਂ ਨੂੰ ਵੀ ਸਮਝ ਆਉਣੀ। ਉਹ ਐਕਸਰਾ ਕਰਕੇ ਦੇਖਣਗੇ, ਫਿਰ ਪਤਾ ਲੱਗੂ, ਫਿਰ ਤੁਹਾਨੂੰ ਦਵਾਈ ਦੇਣਗੇ। ਤੇ ਫਿਰ ਉਹਨਾਂ ਦਾ ਵਿਚਾਰਿਆਂ ਦੇ ਕੋਰਸ ਕੀਤੇ, ਉਹਨਾਂ ਨੇ ਵੀ ਦਵਾਈ ਦੇਣੀ ਹੈ ਨਾ। ਤੇ ਪਰ ਦਵਾਈ ਦੀ ਲੋੜ ਨਹੀਂ। ਆਹ ਯੋਗਾ ਕਰੀ ਚੱਲੋ ਧੌਣ ਦਾ, ਜੇ ਤੁਹਾਡੀ ਧੌਣ ਦੁਖ ਗਈ ਤਾਂ। ਸਿਰਹਾਣਾ ਨਹੀਂ ਲੈਣਾ। ਜਦੋਂ ਆਪਾਂ ਸਿੱਧੇ ਪੈਂਦੇ ਹਾਂ, ਉਦੋਂ ਸਿਰਹਾਣਾ ਨਹੀਂ ਲੈਣਾ, ਸਿਰਹਾਣਾ ਕੱਢ ਕੇ। ਜਾਂ ਜਦੋਂ ਟੇਢੇ ਪੈਣਾ, ਉਦੋਂ ਸਿਰਹਾਣਾ ਲਓ। ਟੇਢੇ ਪੈਣ ਵੇਲੇ ਸਿਰਹਾਣਾ ਲੈਣਾ, ਸਿੱਧੇ ਪੈਣ ਵੇਲੇ ਸਿਰਹਾਣਾ ਨਹੀਂ ਲੈਣਾ। ਤੇ ਜੇ ਤੁਹਾਡੀ ਧੌਣ ਦੁਖ ਗਈ ਤਾਂ ਆਖ ਦਿਓ। ਇਹ ਧੌਣ ਉਦੋਂ ਦੁਖਦੀ ਆ ਜਦੋਂ ਆਪਣੀਆਂ ਨਾੜਾਂ ਦਾ ਖੂਨ ਕ੍ਰੋਸ ਨਹੀਂ ਹੁੰਦਾ, ਜਦੋਂ ਹੱਡ ਜਾਮ ਹੋ ਜਾਂਦੇ ਮੋਢੇ, ਤੇ ਉਦੋਂ ਫਿਰ ਧੌਣ ਦੁਖਦੀ ਆ। ਇਹ ਯੋਗਾ ਤੁਸੀਂ ਕਰਿਆ ਕਰਿਓ। ਜੇ ਤੁਹਾਡੀ ਧੌਣ ਦੁਖ ਗਈ ਤਾਂ ਆਖ ਦਿਓ, ਫਿਰ ਮੈਨੂੰ ਪੁੱਛਿਓ, ਬੀਬੀ ਧੌਣ ਤਾਂ ਹਟੀ ਨਹੀਂ। ਪਰ ਐਂ ਤਾਂ ਨਹੀਂ ਵੀ ਜੇ 2-4 ਦਿਨ ਕੀਤਾ ਤੇ ਕਮੈਂਟ ਕਰ ਦਿਓ, ਬੀਬੀ ਆਰਾਮ ਤਾਂ ਆਇਆ ਨਹੀਂ। ਐਂ ਨਹੀਂ ਕੋਈ, ਤੁਸੀਂ 2-4 ਮਹੀਨੇ ਕਰੋ ਤਾਂ ਸਹੀ, ਫਿਰ ਤੁਹਾਨੂੰ ਪਤਾ ਲੱਗੂ ਜੇ ਤੁਹਾਡੀ ਧੌਣ ਬਾਹਲੇ ਚਿਰ ਦੀ ਦੁਖਦੀ ਆ। ਚੱਲ ਐਂ ਕਰੋ, ਤੁਸੀਂ 15 ਦਿਨ ਹੀ ਕਰਕੇ ਵੇਖ ਲਓ, 2-4 ਮਹੀਨੇ ਛੱਡੋ, 15 ਦਿਨ ਕਰਕੇ ਦੇਖਿਓ, ਫਿਰ ਮੈਨੂੰ ਕਮੈਂਟ 'ਚ ਦੱਸਿਓ। ਤੇ ਦਵਾਈ ਖਾਣ ਦੀ ਕੋਈ ਲੋੜ ਨਹੀਂ, ਇਹਨੇ ਆਪੇ ਠੀਕ ਹੋ ਜਾਣਾ ਧੌਣ ਨੇ। ਪਰ ਆਹ ਯੋਗਾ ਜ਼ਰੂਰ ਕਰੋ, ਰੋਜ਼ ਕਰੋ, ਫਿਰ ਤੁਹਾਡੀ ਧੌਣ ਕਦੇ ਨਹੀਂ ਦੁਖਣੀ। ਪਰ ਧੌਣ ਦਾ ਦੁੱਖ ਬਹੁਤ ਹੈ, ਸਿਰ ਵੀ ਦੁਖਦਾ ਇਹਦੇ ਨਾਲ, ਮੌਰ ਵੀ ਦੁਖਦੇ ਆ, ਸਾਰਾ ਸਰੀਰ ਹੀ ਐਂ ਹੋ ਜਾਂਦਾ ਜਿਵੇਂ ਬੁਖਾਰ ਚੜ੍ਹਿਆ ਹੁੰਦਾ। ਤੇ ਬਸ ਤੁਸੀਂ ਆਹ ਯੋਗਾ ਕਰੋ ਤੇ ਤੰਦਰੁਸਤੀ ਪਾਓ ਤੇ ਬੀਬੀ ਨੂੰ ਸੋਹਣੇ ਸੋਹਣੇ ਕਮੈਂਟ ਲਿਖ ਕੇ ਪਾਇਆ ਕਰੋ। ਫਿਰ ਤੁਹਾਨੂੰ ਮੈਂ ਹੋਰ ਵੀ ਦੱਸੂੰਗੀ, ਹੋਰ ਆਪਾਂ ਵਲੌਗ ਲਿਆਵਾਂਗੇ ਵਧੀਆ ਬਣਾ ਕੇ। ਤੇ ਅੱਗੇ ਸ਼ੇਅਰ ਕਰ ਦਿਆ ਕਰੋ ਕਿ ਸਾਰਿਆਂ ਨੂੰ ਪਹੁੰਚ ਜੇ, ਸਾਰੇ ਦੇਖ ਕੇ ਫਾਇਦਾ ਉਠਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।